ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਆਪਾਂ ਝਾੜੂ ਪੋਚੇ ਤੋਂ। ਦਿਖਾਉਂਦੇ ਆ ਤੁਹਾਨੂੰ ਝਾੜੂ ਪੋਚਾ ਲੱਗ ਰਿਹਾ ਆਪਣੇ ਘਰੇ।
ਐ ਉਹ ਬੰਦਾ ਦਿਖਾਓ, ਬੰਦਾ।
ਬੰਦਾ ਦਿਖਾ ਰਹੀ ਆ, ਦੇਖੋ ਬੰਦਾ ਝਾੜੂ ਪੋਚਾ ਕਰ ਰਿਹਾ।
ਇਹ ਦਿਖਾਓ।
ਸਾਰੇ ਘਰੇ ਲੱਗ ਗਿਆ ਝਾੜੂ ਪੋਚਾ, ਥੋੜਾ ਜਿਹਾ ਰਹਿ ਗਿਆ ਬਸ, ਬਾਹਰ ਰਹਿ ਗਿਆ, ਵਿਹੜਾ ਰਹਿ ਗਿਆ ਥੋੜਾ ਜਿਹਾ, ਕਿਚਨ 'ਚ ਵੀ ਲੱਗ ਗਿਆ। ਹਾਂਜੀ, ਜੋਬਨ ਵੀ ਤਿਆਰ ਹੋ ਗਿਆ ਨਹਾ ਕੇ। ਇਹ ਆ ਜੋਬਨ ਦੇ ਅੱਜ ਕੱਪੜੇ ਪਾਏ ਹੋਏ, ਬਲੈਕ ਲੋਅਰ ਤੇ ਨਾਲ ਸ਼ਰਟ।
ਵਧੀਆ ਲੱਗ ਰਿਹਾ ਨਾ ਮੈਂ?
ਹੂੰ, ਪੂਰਾ ਵਧੀਆ।
ਕਮੈਂਟ ਕਰਕੇ ਦੱਸੋ।
ਜਾਂ ਡੈਡੀ ਨੂੰ ਤੌਲੀਆ ਦੇ ਕੇ ਆ। ਹਾਂਜੀ, ਮੈਂ ਬਣਾਈ ਸੀਗੀ ਰਾਤ ਚਣਿਆਂ ਦੀ ਸਬਜ਼ੀ ਤੇ ਨਾਲ ਪੂਰੀਆਂ ਬਣਾ ਲਈਆਂ ਫਿਰ। ਤੇ ਹੁਣ ਲੱਗਿਆ ਆਪਾਂ ਰੋਟੀ ਪਾਉਣ। ਆ ਸੋਹਮ ਖਾ ਕੇ ਗਿਆ ਸੀ, ਉਹਦੀ ਸਬਜ਼ੀ ਬਚੀ ਹੋਈ ਹੈ। ਤੇ ਹੁਣ ਲੱਗਿਆ ਰੋਟੀ ਖਾਣ। ਆ ਥੋੜਾ ਜਿਹਾ ਪਿਆਜ਼ ਪਿਆ ਤੇ ਆ ਤਲੀਆਂ ਹੋਈਆਂ ਮਿਰਚਾਂ ਨੇ।
ਉਹ ਤਾਂ ਵੱਡੇ ਨੇ ਹੁੰਦੇ ਨੇ।
ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ। ਆ ਆਪਣਾ ਘਿਓ ਆ। ਲਓ ਜੀ, ਆਪਣੀ ਰੋਟੀ ਹੋ ਗਈ ਰੈਡੀ। ਹੁਣ ਆਪਾਂ ਲੱਗੇ ਆ ਖਾਣ। ਪਹਿਲਾਂ ਜੋਬੀ ਨੂੰ ਦੇ ਕੇ ਆਉਣੀ ਆ। ਲਓ ਜੋਬੀ। ਇਹ ਦੋਨੇ ਜਾਣੇ ਬੈਠੇ ਨੇ ਨੀਚੇ ਦਰੀ ਤੇ, ਨਾਲ ਚੱਲ ਰਿਹਾ ਇਹਨਾਂ ਦਾ ਸੀ I D. ਇਹ ਖਾਵਾਂਗੇ ਮੈਂ ਤੇ ਗੱਗੀ। ਆ ਲਓ ਜੀ ਰੋਟੀ।
ਹਾਂਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਰੋਟੀ ਖਾਣ ਤੋਂ ਬਾਅਦ। ਹਾਂਜੀ, ਅਸੀਂ ਹੋ ਗਏ ਤਿਆਰ ਜੋਵੀ ਦੇ ਸਕੂਲ ਜਾਣ ਵਾਸਤੇ, ਤੇ ਫੇਰ ਘਰੇ ਆ ਕੇ ਦੇਖਦੇ ਆ। ਮੈਂ ਡਾਕਟਰ ਦੇ ਕੋਲ ਵੀ ਜਾਣਾ ਗਾ ਅੱਜ, ਸਕੈਨ ਕਰਾਉਣੀ ਆ ਸਿਰ ਦੀ। ਸਿਰ ਦਰਦ ਕਰਨ ਨੂੰ ਨਹੀਂ ਹਟਦਾ, ਅੱਧੀ ਸਾਈਡ ਸਿਰ ਦੀ ਦਰਦ ਕਰਦੀ ਆ, ਉਹਦੇ ਕਰਕੇ ਸਕੈਨ ਕਰਾਉਣੀ ਆ ਸਿਰ ਦੀ। ਦੇਖੋ ਜੇ ਅੱਜ ਡਾਕਟਰ ਕਹੂਗਾ ਤਾਂ ਆਪਾਂ ਸਕੈਨ ਵੀ ਕਰਾਉਣ ਜਾਵਾਂਗੇ। ਫਿਰ ਪਹਿਲਾਂ ਜੋਵੀ ਦੇ ਸਕੂਲ 'ਚ ਚੱਲ ਕੇ ਆਉਂਦੇ ਆ। ਜੋ ਵੀ ਕਰ ਦੋ ਟੀਵੀ ਬੰਦ। ਕੀ ਕਰਦੇ ਹੋ?
ਸੈਂਟ ਲਾ ਰਹੇ।
ਸੈਂਟ ਲਾ ਰਹੇ।
ਸੈਂਟ ਸੁੰਟ ਲਾ ਕੇ ਜਾਣਾ ਚਾਹੀਦਾ ਜੀ। ਬਾਲ ਵੀਡੀਓ ਬਣਾ ਰਹੇ?
ਹੂੰ, ਬਲੌਗ ਬਣ ਰਿਹਾ, ਬਲੌਗ।
ਅੱਛਾ, ਵਲੌਗ ਬਣਾ ਰਹੇ ਹੋ?
ਜਲਦੀ ਕਰੋ ਜਲਦੀ, ਟਾਈਮ ਦੇਖ ਲਓ ਕਿੰਨਾ ਹੋ ਗਿਆ, ਕਿੰਨੇ ਵੱਜ ਗਏ?
ਉਹ
ਪੌਣੇ ਦਸ ਹੋ ਗਏ।
ਬੋਲੇ ਆਪਣੀ ਵਾਰੀ ਤਾਂ ਗਿਆਰਾਂ ਵਜੇ ਆ। ਚਲੋ ਜੀ, ਆਪਾਂ ਹੋ ਗਏ ਰੈਡੀ। ਮਰੂਤੀ ਕੱਲ ਮੈਂ ਠੀਕ ਕਰਾ ਲਿਆ ਸੀਗਾ, ਮਰੂਤੀ ਬਣਾਤੀ ਕੱਲ ਮਰੂਤੀ ਵਧੀਆ। ਦੇਖਦੇ ਹਾਂ ਅੱਜ ਜਾ ਕੇ ਬਹਿ ਕੇ ਉੱਤੇ ਕੀ ਬਣਦਾ, ਕਿਹੋ ਜਿਹੀ ਲੱਗਦੀ ਹੈ ਸਾਡੀ ਮਰੂਤੀ, ਕਿਹੋ ਜਿਹੀ ਨਹੀਂ।
ਜੋ ਵੀ ਚਲੋ, ਕੀ ਰਹਿ ਗਿਆ?
ਚਲੋ ਜੀ, ਚਲੋ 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 ਚਲੋ।
ਫੋਨ ਚੱਕ ਲਓ ਮੇਰੇ ਵਾਲਾ।
ਪਾਣੀ ਲੈਣੀ ਆ? ਪਾਣੀ ਵਾਲੀ ਬੋਤਲ?
ਬਸ ਪਾਣੀ ਤਾਂ ਕੀ ਕਰਨਾ, ਇੱਥੇ ਤਾਂ ਜਾਣਾ, ਇੱਥੇ ਤਾਂ ਪਿਆ ਸੀਗਾ।
ਤੁਹਾਡੇ ਵਾਲਾ ਫੋਨ ਕਹਾਂ ਹੈ? ਇਹ ਰਹਾ। ਚਲੋ ਜੀ, ਕੱਲ ਇਹਦੀ ਸਰਵਿਸ ਸਰਵਿਸ ਵਧੀਆ ਕਰਾਈ ਆ। ਹਾਂਜੀ, ਕੱਲ ਪੂਰੀ ਵਧੀਆ ਲਾਈਟਾਂ ਲੂਟਾਂ ਲਵਾ ਕੇ ਐਨ ਚਮਕਾ ਕੇ ਸਰਵਿਸ ਸਰਵਿਸ ਕਰਾਈ ਆ,
ਹਾਂਜੀ, ਹੁਣ ਆਪਾਂ ਚੱਲੇ ਆ, ਘਰੋਂ ਤੁਰਨ ਲੱਗੇ ਆ। ਕੱਲ ਸਕੂਟਰੀ ਧਵਾ ਕੇ ਲਿਆਂਦੀ ਆ, ਸਰਵਿਸ ਕਰਾ ਕੇ ਲਿਆਂਦੀ ਆ ਇਹਦੀ, ਨਵੀਂ ਨਵੀਂ ਨਿਕਲੇ।
ਜਿਹੜੀ ਖੜਕਦੀ ਖੜਕਦੀ। ਇਹ ਦੋ ਹਜ਼ਾਰ ਉੱਨੀ ਮਾਡਲ ਆ ਸਾਡੀ ਮਰੂਤੀ।
ਮੈਂ ਚਲਾ ਕੇ ਦੇਖੀ ਸੀ, ਬਾਅਦ ਮੈਂ ਵੀ ਚੱਲਦੇ।
ਹਾਂਜੀ, ਸਾਡੇ ਨਾਲ ਕਲੋਲ ਹੋ ਗਈ। ਮੈਂ ਵੀਡੀਓ ਬਣਾਉਣ ਲੱਗੀ ਸੀ, ਉਹ ਵੀਡੀਓ ਔਨ ਹੀ ਨਹੀਂ ਹੋਈ ਹੈਗੀ, ਕੱਲੀ ਬੋਲ ਕੇ ਹਟ ਗਈ। ਹੁਣ ਆ ਗਏ ਸੀ ਜੋਬਨ ਦੇ ਸਕੂਲੋਂ। ਜੋਬਨ ਦੀਆਂ ਸ਼ਿਕਾਇਤਾਂ ਲਾਤੀਆਂ ਇਹਦੀ ਮੈਡਮ ਨੂੰ। ਜੋਬਨ ਫੋਨ ਬਹੁਤ ਦੇਖਦਾ, ਹੁਣ ਜੋਬਨ ਫੋਨ ਨਹੀਂ ਦੇਖਿਆ ਕਰਦਾ ਨਾ। ਜੋ ਵੀ ਇਹਦੀ ਮੈਡਮ ਨੂੰ ਦੱਸਿਆ ਜਾਂਦਾ ਸੀ ਵੀ ਇਹ ਫੋਨ ਬਹੁਤ ਦੇਖਦਾ। ਹੁਣ ਕੱਲਾ ਪੜ੍ਹਿਆ ਕਰੂਗਾ ਜੋਬਨ, ਫੋਨ ਨਹੀਂ ਦੇਖਿਆ ਕਰਦਾ। ਹੈ ਹੈ ਪੜਾਕੂ ਬਣੂਗਾ ਹੁਣ ਜੋਬਨ, ਪੜਾਕੂ ਕਿਆ ਕਰਾਂਗੇ ਫਿਰ ਅਸੀਂ ਇਹਨੂੰ।
ਪੜਾਕੂ ਬਣੂਗਾ ਨਾ।
ਤੇ ਆ ਗਏ ਅਸੀਂ, ਬਸ ਘਰੇ ਪਹੁੰਚਣ ਵਾਲੇ ਆ, ਰਸਤੇ 'ਚ ਆ ਗਏ। ਘਰੇ ਜਾ ਕੇ ਮਿਲਦੇ ਆ ਤੁਹਾਨੂੰ।
ਹਾਂਜੀ, ਆ ਗਏ ਘਰੇ। ਹੁਣ ਦੇਖਦੇ ਆਂ, ਪਾਣੀ ਪੂਣੀ ਪੀ ਕੇ ਜਾਵਾਂਗੇ, ਦੇਖਦੇ ਆਂ ਡਾਕਟਰ ਕੋਲ।
ਕੂੜੇ ਵਾਲੇ ਆ,
ਹੂੰ
ਕੂੜੇ ਵਾਲੇ।
ਕੋਈ ਨਾ। ਹਾਂਜੀ, ਹੁਣ ਅਸੀਂ ਚੱਲੇ ਆਂਗੇ ਡਾਕਟਰ ਕੋਲ ਵੀ ਜਾਣਾ ਤੇ ਇੱਕ ਕੰਮ ਸਾਨੂੰ ਹੋਰ ਆਗਾ, ਉਹ ਵੀ ਕਰਨਾਗਾ। ਪਾਣੀ ਪੂਣੀ ਅਸੀਂ ਪੀ ਲਿਆ, ਜੋ ਵੀ ਇਹਨੂੰ ਘਰੇ ਛੱਡਤਾ। ਚਲੋ।
ਚਲੋ, ਚਾਬੀ ਤਾਂ ਛੱਡ। ਅੱਛਾ,
ਹਾਂਜੀ, ਆਪਾਂ ਡਾਕਟਰ ਤੋਂ ਲਿਖਾ ਲਿਆ ਸੀਗਾ ਤੇ ਲਿਖਾ ਕੇ ਆ ਗਏ ਡਾਕਟਰ ਤੋਂ। ਤੇ ਹੁਣ ਮੈਂ ਆਈ ਆ ਸਿਟੀ ਸਕੈਨ ਕਰਾਉਣ। ਦੇਖਦੇ ਆ ਹੁਣ ਕਿਵੇਂ ਕਰਦੇ ਆ ਸਕੈਨ, ਪਹਿਲੀ ਵਾਰ ਕਰਵਾਉਣੇ ਆ, ਡਰ ਲੱਗ ਰਿਹਾ ਮੈਨੂੰ, ਬਾਕੀ ਠੀਕ ਹੋਵੇ ਰਿਪੋਰਟ ਬਸ।
ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਆ ਜਾਵੇ, ਸਹੀ ਹੋਵੇ, ਕੁਛ ਵੀ ਨਾ ਆਵੇ। ਰੱਬ ਤੰਦਰੁਸਤੀਆਂ ਰੱਖੇ। ਪਰਮ ਚਲੇ ਗਏ ਸੀ ਅੰਦਰ ਸਿਟੀ ਸਕੈਨ ਵਾਸਤੇ ਤੇ ਪਰਮਾਤਮਾ ਕਰੇ ਸਭ ਕੁਝ ਠੀਕ ਠਾਕ ਆਵੇ, ਵਧੀਆ, ਤੇ ਸਿਟੀ ਸਕੈਨ 'ਚ ਕੋਈ ਕੁਝ ਵੀ ਨਾ ਆਵੇ। ਤੇ ਫਿਰ ਮਿਲਦੇ ਹਾਂ ਜੀ ਡਾਕਟਰ ਨੂੰ ਆਪਾਂ ਸਿਟੀ ਸਕੈਨ ਹੋਣ ਤੋਂ ਬਾਅਦ, ਫਿਰ ਦੱਸਦੇ ਹਾਂ ਤੁਹਾਨੂੰ। ਠੀਕ ਹੈ ਜੀ।
ਹਾਂਜੀ, ਘਰੇ ਆ ਗਏ ਸੀਗੇ ਸਕੈਨ ਕਰਾ ਕੇ ਤੇ ਘਰੇ ਆ ਕੇ ਆਪਣੇ ਨਾਲ ਲਿਆਂਦੇ ਸਮੋਸੇ। ਹੁਣ ਲੱਗਿਆ ਸਮੋਸੇ ਖਾਣ।
ਭੁੱਖ ਬਹੁਤ ਲੱਗੀ ਹੈ ਜੀ, ਭੁੱਖ ਬਹੁਤ।
ਆਹ ਬੰਦੇ ਨੂੰ ਬਾਹਲੀ ਭੁੱਖ ਲੱਗੀ ਹੋਈ ਹੈ।
ਹੋਰ
ਗਰਮੀ ਬਹੁਤ ਆ ਬਾਹਰ, ਬੁਰਾ ਹਾਲ ਹੋ ਗਿਆ ਸਾਡਾ। ਹੁਣ ਪਾਣੀ ਵੀ ਪੀਵਾਂਗੇ, ਨਾਲ ਸਮੋਸੇ ਵੀ ਖਾਵਾਂਗੇ। ਆ ਜੋਬਨ ਦੀ ਥਾਲੀ ਦਿਖਾਈ ਜੋਬਨ, ਕੀ ਕੀ ਖਵਾ ਕੇ ਲਿਆਏ ਵਿੱਚ, ਸਬਜ਼ੀ ਪਾ ਕੇ ਲਿਆਏ ਵਿੱਚ। ਹਾਂਜੀ, ਸੋਹਮ ਵੀ ਆ ਗਿਆ ਸਕੂਲੋਂ। ਸ਼ੋਮੂ ਹੈਲੋ ਕਰ ਦੋ, ਹੈਲੋ ਕਰੋ ਇੱਧਰ ਨੂੰ ਸ਼ੋਮੀ, ਹੈਲੋ।
ਹੈਲੋ।
ਸੋਮ ਸਕੂਲੋਂ ਆ ਗਿਆ। ਸੋਮ ਨੂੰ ਦੇਖਦੇ ਹਾਂ ਹੁਣ ਸਮੋਸੇ ਖਵਾ ਕੇ ਦੇਖਦੇ ਹਾਂ। ਇਹ ਆਲੂ ਨਹੀਂ ਖਾਂਦਾ ਵੈਸੇ, ਇਕੱਲਾ ਉੱਪਰਲਾ ਪਾਪੜ ਜਿਹਾ ਖਾਊਗਾ ਸਮੋਸੇ ਦਾ। ਤੇ ਨਾਲ ਲਾਈ ਹੋਈ ਮਸ਼ੀਨ ਬਾਥਰੂਮ 'ਚ ਕੱਪੜੇ ਧੋਣ ਵਾਲੀ। ਇੱਧਰ ਸੌਦਾ ਲਿਖਿਆ ਜਾ ਰਿਹਾ, ਸੌਦਾ ਸਾਰਾ ਖਤਮ ਹੋਇਆ ਪਿਆ, ਤੇਲ ਉਹ ਲੈ ਕੇ ਆਉਣਾ ਗਾ। ਹਾਂਜੀ, ਬੱਚੇ ਚਲੇ ਗਏ ਸੀਗੇ ਟਿਊਸ਼ਨ ਤੇ, ਤੇ ਹੁਣ ਇਹ ਲੈ ਕੇ ਆਏ ਨੇਗੇ ਸੌਦਾ। ਘਰ ਦਾ ਰਾਸ਼ਨ ਸਾਰਾ ਖਤਮ ਹੋਇਆ ਪਿਆ ਸੀ,
ਅੱਜ ਦਾ ਸਾਰਾ ਦਿਨ ਹੀ ਨਿਕਲ ਗਿਆ,
ਸਾਰਾ ਦਿਨ ਹੀ ਨਿਕਲ ਗਿਆ ਅੱਜ ਕੰਮਾਂ 'ਚ ਭੱਜੇ ਫਿਰਦੇ। ਤੇ ਉਹ ਜਿਹੜੀ ਆਪਾਂ ਸਕੈਨ ਕਰਾਈ ਸੀਗੀ ਸਿਰ ਦੀ, ਉਹ ਕਹਿੰਦੇ ਸੀ ਦੋ ਢਾਈ ਘੰਟਿਆਂ ਬਾਅਦ ਲੈ ਜਿਓ।
ਕੱਲ੍ਹ ਨੂੰ ਐਤਵਾਰ।
ਉਹਨਾਂ ਦਾ ਹਜੇ ਤੱਕ ਆਪਾਂ ਨੂੰ ਕੋਈ ਫੋਨ ਆਇਆ ਨਹੀਂ। ਕਹਿੰਦੇ ਸੀ ਫੋਨ ਕਰ ਦਾਂਗੇ ਅਸੀਂ, ਹਜੇ ਤੱਕ ਕੋਈ ਫੋਨ ਆਇਆ ਨਹੀਂ। ਹੁਣ ਦੇਖੋ ਜਦੋਂ ਫੋਨ ਆ ਗਿਆ, ਨਹੀਂ ਫਿਰ ਆਪਾਂ ਮੰਡੇ ਨੂੰ ਹੀ ਫੜਾਂਗੇ। ਇੱਥੇ ਹੀ ਰੱਖੀ ਚੱਲੋ ਨੀਚੇ, ਫਿਰ ਮੈਂ ਆਪੇ ਚੱਕ ਕੇ ਰੱਖ ਦੂੰਗੀ। ਸਾਬਣਾਂ ਤੇ ਸਰਫ ਅਲੱਗ ਰੱਖ ਦੋ।
ਸੋਹਣੀ ਵੀ ਆਇਆ।
ਘਰ ਦਾ ਰਾਸ਼ਨ ਖਤਮ ਹੋਇਆ ਪਿਆ ਸੀ, ਉਹ ਲਿਆਂਦਾ ਗਾ।
ਰਾਸ਼ਨ ਪਾਣੀ ਖਤਮ ਹੋ ਗਿਆ।
ਹਾਂਜੀ, ਇਹ ਆ ਗਿਆ ਆਪਣਾ ਰਾਸ਼ਨ ਘਰ ਦਾ। ਬਸ ਇੰਨਾ ਕੀ ਲਿਆਂਦਾ, ਕੁਛ ਪਿਆ ਗਾ, ਕੁਛ ਲੈ ਆਂਦਾ ਇੰਨਾ ਕੁ। ਬਾਕੀ ਬੱਚਿਆਂ ਦਾ ਸਮਾਨ ਲਿਆਂਦਾ ਖਾਣ ਪੀਣ ਵਾਲਾ। ਤੇ ਆਹ ਕੀ ਲਿਆਂਦਾ ਆਪਾਂ ਨੇ? ਆਹ ਪੈਕਟ
ਇਹ ਤਾਂ ਬਸ ਬਿਸਕੁਟਾਂ ਦਾ ਮਕਰੋਨੀ ਮਕਰੋਨੀ ਜਾਂ
ਮੈਕਰੋਨੀ ਪਾਸਤਾ ਕੀ ਕਹਿੰਦੇ ਹੁੰਦੇ ਨੇ, ਉਹ ਚੀਜ਼ ਆ ਦੋ ਪੈਕਟ।
ਵਗੈਰਾ ਪਾਸਤਾ।
ਬਸ ਆ ਇੰਨਾ ਕੁ ਰਾਸ਼ਨ ਆ ਜਿਹੜਾ ਖਤਮ ਹੋਇਆ ਹੋਇਆ ਸੀ, ਉਹੀ ਲਿਆਂਦਾ ਆਪਾਂ ਨੇ, ਫਾਲਤੂ ਨਹੀਂ ਲਿਆਉਂਦੇ ਹੁੰਦੇ।
ਹਾਂਜੀ, ਹੁਣ ਲੱਗੇ ਜੀ ਸਬਜ਼ੀ ਬਣਾਉਣ ਆਪਾਂ, ਤੇ ਥਕਾਵਟ ਬਹੁਤ ਹੋ ਗਈ ਸੀ। ਕਹਿੰਦੇ ਵੀ ਪਨੀਰ ਨਾਲ ਜਾਨ ਪੈ ਜਾਂਦੀ ਆ, ਇਸ ਕਰਕੇ ਆਪਾਂ ਬਣਾਉਣ ਲੱਗੇ ਸੀ ਪਨੀਰ ਦੀ ਸਬਜ਼ੀ, ਪਿਓਰ ਓਰੀਜਨਲ ਪਨੀਰ ਜਿਹਨੂੰ ਕਹਿੰਦੇ ਨੇ।
ਅੱਛਾ, ਓਰੀਜਨਲ ਨਹੀਂ ਹੈਗਾ, ਸੋਇਆਬੀਨ ਦਾ ਪਨੀਰ ਹੈ, ਤਾਕਤ ਹੁੰਦੀ ਹੈ ਇਹਦੇ 'ਚ।
ਇਹ ਸੋਇਆਬੀਨ ਦਾ ਪਨੀਰ ਆ, ਸੋਇਆਬੀਨ ਦਾ ਪਨੀਰ ਆ ਜੀ, ਠੀਕ ਹੈ। ਤੇ ਹੁਣ ਤੁਹਾਨੂੰ ਪਤਾ ਹੀ ਆ ਫਿਰ ਆਪਾਂ ਓਰੀਜਨਲ ਖਾ ਕੇ ਚਾਰ ਸੌ ਰੁਪਏ ਕਿਲੋ ਦਾ ਤਾਂ ਕਿੱਥੇ ਜਾਵਾਂਗੇ। ਇਹ ਆਪਾਂ ਨੂੰ ਆ ਜਾਂਦਾ ਵਾ ਠੀਕ ਠਾਕ ਜਿਹਾ ਆ ਜਾਂਦਾ ਵਿਚਾਰਾ, ਵੀ ਚਲੋ ਇਹ ਖਾ ਲੈਂਦੇ ਹਾਂ। ਹੁਣ ਪਨੀਰ ਦੀ ਫੀਲਿੰਗ ਤਾਂ ਲਈ ਦੀ ਹੈ, ਜਾਨ ਪਾ ਲਈ ਥੋੜ੍ਹੀ ਜਿਹੀ। ਆਈ ਹੈ ਐਸੀ ਹੋਤਾ ਹੈ ਜੀ, ਐਸੀ ਹੋਤਾ ਹੈ।
ਹਾਂਜੀ, ਅਸੀਂ ਲੱਗੇ ਸੀ ਤਿੰਨੇ ਰੋਟੀ ਖਾਣ। ਸੋਮੂ ਨੇ ਖਾ ਲਈ, ਥੋੜੀ ਜਿਹੀ ਛੱਡਤੀ, ਆ ਪਈ ਆ ਉਹਦੀ ਰੋਟੀ। ਉਹ ਦਹੀਂ ਨਾਲ ਪਰੌਂਠੀ ਖਾਂਦਾ ਹੁੰਦਾ, ਨਾਲ ਮਿੱਠਾ ਨਿੰਬੂ ਦਾ ਅਚਾਰ ਆ। ਆਪਣਾ ਮਿੱਠਾ ਨਿੰਬੂ ਦਾ ਅਚਾਰ ਆ, ਪਿਆਜ਼, ਮਿਰਚਾਂ ਤਲੀਆਂ ਹੋਈਆਂ ਤੇ ਪਨੀਰ।
ਆ ਜਾਓ ਜੀ ਜਿਹਨੇ ਪਨੀਰ ਨਾਲ ਰੋਟੀ ਖਾਣੀ ਆ, ਜਲਦੀ ਜਲਦੀ।
ਮੈਂ ਖਾ ਕੇ ਦੇਖੂੰਗਾ ਕਿਵੇਂ ਬਣਿਆ।
ਠੀਕ ਆ ਨੂਣ ਮਿਰਚ?
ਕਿਆ ਬਾਤਾਂ ਹੀ ਆ।
ਹਾਂਜੀ, ਰੋਟੀ ਖਾ ਲਈ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਿਆ ਹੋਇਆ, ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।